ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਨਿਊ ਜਰਸੀ ਦਾ ਇਲਾਕਾ, ਜਿਸ ਇਲਾਕੇ ਦੀ ਇਹ ਇੱਕ ਰੋਡ ਆ। ਰੋਡ ਦੇ ਦੋਨੋਂ ਤਰਫ ਘਰ ਹੈ ਔਰ ਘਰਾਂ ਦੇ ਵਿਚਕਾਰ ਜਿਹੜੀ ਪਾਰਕਿੰਗ ਹੈ, ਪਾਰਕਿੰਗ ਦੇ ਨਾਲ ਨਾਲ ਬਹੁਤ ਸਾਰੀਆਂ ਖੂਬਸੂਰਤੀ ਜਿਹੜੀਆਂ ਦਲਾਨ ਆ ਬਾ, ਜਿਹੜਾ ਘਾਹ, ਫੁੱਲ ਬੂਟੇ ਲੱਗੇ ਹੋਏ ਆ। ਇੱਥੇ ਜੀਵਨ ਦਾ ਕਿਉਂ ਨਾ ਇਨਸਾਨ ਫੈਸਲਾ ਕਰੇ। ਔਰ ਦੇਖੋ, ਸਫਾਈ ਪਸੰਦ ਲੋਕ ਜਿਹੜੇ ਇੱਥੇ ਰਹਿ ਰਹੇ ਆ, ਔਰ ਬੜੀ ਵੱਡੀ ਗੱਲ ਆ। ਬੜਾ ਦਿਲ ਕਰਦਾ ਕਿ ਜਦੋਂ ਸਫਾਈ ਪਸੰਦ ਘਰਾਂ ਦੇ ਸਾਹਮਣੇ ਨਿਕਲਣ ਦਾ ਮੌਕਾ ਮਿਲਦਾ ਤੇ ਚਾਰੋਂ ਪਾਸੇ ਹਰਿਆਲ ਹਰਿਆਵਲ ਹਰਿਆਵਲ ਔਰ ਗੰਦਗੀ ਦਾ ਕਿਤੇ ਨਾਂ ਨਹੀਂ ਹੈ। ਇਸ ਕਰਕੇ ਕਿ ਹਿੰਦੁਸਤਾਨ ਜਾਂ ਭਾਰਤ ਜਾਂ ਦਿੱਲੀ ਵਿੱਚ ਹਰੇਕ ਗਲੀ ਇਹੋ ਜਿਹੀ ਨਹੀਂ ਬਣ ਸਕਦੀ? ਜੇ ਅਸੀਂ ਕੇਅਰ ਕਰੀਏ ਕਿ ਆਪਣੇ ਘਰਾਂ ਦੇ ਅੱਗੇ ਇਹੋ ਜਿਹੇ ਫਲਾਵਰ, ਫੁੱਲ ਬੂਟੇ, ਪੱਥਰ, ਪੇੜ ਪੌਦੇ ਲਗਾਈਏ, ਤਾਂ ਕੀ ਕਾਰਨ ਹੈ ਕਿ ਅਸੀਂ ਸਫਲ ਨਾ ਹੋਈਏ? ਅਮਰੀਕਾ ਦੇ ਹਰੇਕ ਇਲਾਕੇ ਵਿੱਚ, ਹਰੇਕ ਸਟੇਟ 'ਚ, ਹਰੇਕ ਏਰੀਏ 'ਚ ਇਹੋ ਜਿਹੀ ਖੂਬਸੂਰਤੀ ਤੁਹਾਨੂੰ ਦੇਖਣ ਨੂੰ ਮਿਲੇਗੀ। ਤੋ ਇਸ ਕਰਕੇ ਆਪਣੇ ਘਰਾਂ ਨੂੰ ਸਾਫ਼ ਰੱਖੋ, ਤਾਂ ਕਿ ਸਾਡੀ ਜਨਰੇਸ਼ਨ ਆਉਣ ਵਾਲੇ ਸਮੇਂ ਸਿਰ ਉੱਚਾ ਚੱਕ ਕੇ ਕਹਿ ਸਕੇ ਕਿ ਅਸੀਂ ਇੱਕ ਸਾਫ਼ ਸੁਥਰੇ ਇਲਾਕੇ 'ਚ ਰਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।